ਦੁਨੀਆ ਦਾ ਇੱਕੋ ਇੱਕ ਪਿੰਡ ਜਿੱਥੇ ਦੁੱਧ ਨਹੀਂ ਜੰਮਦਾ ਮਤਲਬ ਦਹੀਂ ਨਹੀਂ ਬਣਦੀ ਤੇ ਆ ਜਿਹੜੀ ਤੁਸੀਂ ਧਰਤੀ ਵੇਖ ਰਹੇ ਹੋ ਇੱਥੇ ਫਸਲ ਵੀ ਨਹੀਂ ਹੁੰਦੀ ਸਿਰਫ ਹੁੰਦੇ ਨੇ ਅੱਕ ਅੱਛਾ ਬਾਬਾ ਜੀ ਜਿਹੜੀ ਇਹ ਬੰਦੂਕ ਹੈ ਇਹ ਵੀ ਗੁਰੂ ਸਾਹਿਬ ਦੀ ਹੈ ਜਦੋਂ ਗੁਰੂ ਤੇਗ ਬਹਾਦਰ ਜੀ ਦਿੱਲੀ ਨੂੰ ਰਵਾਨਾ ਹੁੰਦੇ ਨੇ ਸ਼ਹੀਦੀ ਦੇ ਨਿਵਾਸ ਤੇ ਤਾਂ ਦੋਸਤੋ ਇਸ ਪਿੰਡ ਵਿੱਚੋਂ ਰੁਕਦੇ ਨੇ ਇਸ ਥਾਂ ਤੇ ਗੁਰੂ ਸਾਹਿਬ ਦੇ ਸਿੰਘਾਂ ਦੇ ਬਹੁਤ ਕੀਮਤੀ ਹਥਿਆਰ ਹਲੇ ਵੀ ਪਏ ਨੇ ਗੁਰੂ ਤੇਗ ਬਹਾਦਰ ਜੀ ਇਸ ਪਿੰਡ ਵਿੱਚ ਤਿੰਨ ਵਾਰ ਆਏ ਸੀ ਦੋ ਵਾਰੀ 1665 ਈਸਵੀ ਦੇ ਵਿੱਚ ਤੇ ਇੱਕ ਵਾਰ 1675 ਈਸਵੀ ਦੇ ਵਿੱਚ ਜਦੋਂ ਗੁਰੂ ਸਾਹਿਬ ਦਿੱਲੀ ਨੂੰ ਜਾਂਦੇ ਨੇ ਸ਼ਹੀਦੀ ਦੇਣ ਵਾਸਤੇ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਇਹ ਸਥਾਨ ਦੋਸਤੋ ਨਾ ਤਾਂ ਕਹਿੰਦੇ ਇੱਥੇ ਹਾਲੇ ਦੋ ਵਾਲੀ ਜਿਹੜੀ ਫਸਲ ਹੁੰਦੀ ਆ ਤੇ ਨਾ ਹੀ ਜਿਹੜਾ ਦੁੱਧ ਜਾਂਦਾ ਹੈ ਮਤਲਬ ਦਹੀਂ ਬਣਦੀ ਆ ਤਾਂ ਦੋਸਤੋ ਉਹਦਾ ਵੀ ਇੱਕ ਵੱਡਾ ਕਾਰਨ ਹੈ ਗੁਰੂ ਸਾਹਿਬ ਨੇ ਕੀ ਹੁਕਮ ਦਿੱਤੇ ਸੀ ਇਹਨਾਂ ਤੇ ਕਿਵੇਂ ਜਿਹੜੇ ਉਹ ਹੁਕਮਾਂ ਦੀ ਨਖੇਦੀ ਹੋਈ ਗੁਰੂ ਸਾਹਿਬ ਦਾ ਕਿਨੇ ਪਹਾੜਾ ਨਹੀਂ ਮੰਨਿਆ ਕਿਹਨਾਂ ਨੇ ਜਿਹੜੀ ਗੱਲ ਨਹੀਂ ਮੰਨੀ ਤੇ ਉਸ ਤੋਂ ਬਾਅਦ ਜਿਹੜਾ ਸਾਰਾ ਇਹ ਚੱਕਰ ਪਿਆ ਆਪਾਂ ਸਾਰੀ ਗੱਲਬਾਤ ਸੁਣਾਗੇ ਤੇ ਇੱਥੇ ਕਹਿੰਦੇ ਇੱਕ ਸਰੋਵਰ ਹੈ ਇਸ ਜਗ੍ਹਾ ਤੇ ਗੁਰੂ ਸਾਹਿਬ ਜਿਹੜੇ ਇਸ਼ਨਾਨ ਕਰਦੇ ਹੁੰਦੇ ਸੀਗੇ ਹਨਾ ਤਾਂ ਦੋਸਤੋ ਆਜੋ ਆਪਾਂ ਦਰਬਾਰ ਸਾਹਿਬ ਦੇ ਅੰਦਰ ਚੱਲਦੇ ਆਂ ਪਹਿਲਾਂ ਤੁਹਾਨੂੰ ਦਰਸ਼ਨ ਕਰਾਉਨੇ ਆ ਤੇ ਫਿਰ ਆਪਾਂ ਜਿਹੜੀ ਸਾਰੀ ਗੱਲਬਾਤ ਸੁਣਦੇ ਆਂ ਗ੍ਰੰਥੀ ਸਾਹਿਬ ਤੋਂ ਤੇ ਬਾਬਾ ਜੀ ਆਪਣੇ ਨਾਲ ਜੁੜੇ ਨੇ ਤੇ ਆਪਾਂ ਕੀ ਇਤਿਹਾਸ ਹੈ ਇਸ ਜਗ੍ਹਾ ਦਾ ਤਾਪ ਬਾਬਾ ਜੀ ਤੋਂ ਜਾਣਨ ਦੀ ਗੱਲਬਾਤ ਕਰਦੇ ਆਂ ਕੋਸ਼ਿਸ਼ ਕਰਦੇ ਆਂ ਤਾਂ ਸਤਿ ਸ੍ਰੀ ਅਕਾਲ ਬਾਬਾ ਜੀ ਸਤਿ ਸ੍ਰੀ ਅਕਾਲ ਜੀ ਅੱਛਾ ਬਾਬਾ ਜੀ ਇਹ ਜੋ ਮਤਲਬ ਗੁਰੂ ਘਰ ਬਣਿਆ ਹੋਇਆ ਆਪਣਾ ਇੱਥੋਂ ਦਾ ਕੀ ਇਤਿਹਾਸ ਥੋੜਾ ਚਾਹਣਾ ਨਾ ਪਾਉ ਜੀ ਇਹਦੀ ਪਵਨ ਪਵਿੱਤਰ ਸਥਾਨ ਨੌਮੀ ਪਾਤਸ਼ੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਇਹਨਾਂ ਦੇ ਪਵਨ ਸਥਾਨ ਤੇ ਗੁਰਦੁਆਰਾ ਤੁੰਧਾਨ ਸਾਹਿਬ ਗੁਰੂ ਜੀ ਤਿੰਨ ਵਾਰ ਇਸ ਸਥਾਨ ਤੇ ਆਏ ਨੇ ਸਭ ਤੋਂ ਪਹਿਲਾਂ ਗੁਰੂ ਜੀ 1665 ਦੇ ਵਿੱਚ ਅਪ੍ਰੈਲ ਮਹੀਨੇ ਦੇ ਵਿੱਚ ਇੱਥੇ ਆਏ ਤਾਂ ਸਤੂਰਾ ਜੀ ਦੇ ਨਾਲ ਜਗਤ ਮਾਤਾ ਨਾਨਕੀ ਜੀ ਤੇ ਨਾਲ ਗੁਰੂ ਸਾਹਿਬ ਦੇ ਮਹਿਲ ਮਾਤਾ ਗੁਜਰੀ ਜੀ ਇਸ ਪਾਵਨ ਸਥਾਨ ਤੇ ਜੋ ਆਪ ਸਰੋਵਰ ਦੇ ਦਰਸ਼ਨ ਕਰਦੇ ਹੋ ਇਸ ਸਥਾਨ ਤੇ ਇੱਕ ਛੋਟੀ ਜਿਹੀ ਢਾਬ ਗੁਰੂ ਜੀ ਨੇ ਆ ਕੇ ਆਪਣੇ ਪਰਿਵਾਰ ਸਮੇਤ ਇੱਥੇ ਵਸੇਰਾ ਕੀਤਾ ਸੀ ਤਾਂ 3 ਮਹੀਨੇ ਗੁਰੂ ਜੀ ਇੱਥੇ ਲਗਾਤਾਰ ਇਸ ਸਥਾਨ ਦੇ ਉੱਪਰ ਰਹੇ ਨੇ ਫਿਰ ਗੁਰੂ ਜੀ ਦੇ ਨਾਲ ਇਸ ਸਥਾਨ ਤੇ ਜਦੋਂ ਗੁਰੂ ਜੀ ਇੱਥੇ ਰਹੇ ਤਾਂ ਸੰਗਤਾਂ ਸਵੇਰੇ ਸ਼ਾਮ ਦਰਸ਼ਨ ਕਰਦੀਆਂ ਰਹੀਆਂ ਅਬਿਅੰਤ ਮਾਇਆ ਅਰਦਾਸ ਭੇਟਾ ਗੁਰੂ ਜੀ ਅੱਗੇ ਕਰਦੇ ਰਹੀਆਂ ਸੰਗਤਾਂ ਪਾਕਿਸਤਾਨ ਪਠੌਰ ਤੋਂ ਫਿਰ ਸੰਗਤ ਇੱਥੇ ਆਈ ਤਾਂ ਗੁਰੂ ਜੀ ਦੇ ਅੱਗੇ ਬਹੁਤ ਮੋਹਰਾ ਤੇ ਮਾਇਆ ਇੱਥੇ ਭੇਟਾ ਕੀਤੀ ਗੁਰੂ ਜੀ ਨੇ ਥੁੰਦੇ ਸਥਾਨਕ ਜ਼ਿਮੀਂਦਾਰ ਭਾਈ ਦਗੋ ਜੀ ਉਹਨਾਂ ਨੂੰ ਇਸ ਜਗ੍ਹਾ ਤੇ ਧਰਮਸ਼ਾਲਾ ਬਣਾਉਣ ਵਾਸਤੇ ਤੇ ਨਾਲ ਗੁਰੂ ਜੀ ਨੇ ਜੋ ਲੰਗਰਾਂ ਦੀ ਸੇਵਾ ਹੁੰਦੀ ਹੈ ਸੰਗਤ ਦੀ ਸੇਵਾ ਵਾਸਤੇ ਤੇ ਪਾਣੀ ਦੇ ਖੂਬ ਵਾਸਤੇ ਭਾਈ ਦਗੋ ਨੂੰ ਮਾਇਆ ਦਿੱਤੀ ਤਾਂ ਨਾਲ ਗੁਰੂ ਜੀ ਨੇ ਭਾਈ ਦਗੋ ਨੂੰ ਇਹ ਵੀ ਬਚਨ ਕੀਤਾ ਵੀ ਆਪਣੇ ਨਿੱਜੀ ਕਾਰਜਾਂ ਵਾਸਤੇ ਮਾਇਆ ਨਹੀਂ ਵਰਤਣੀ ਤਾਂ ਭਾਈ ਦਗੋ ਜੀ ਲਾਲਚ ਵਸੋ ਕਿ ਉਹ ਆਪਣੀ ਜਿਹੜੀ ਮਾਇਆ ਗੁਰੂ ਸਾਹਿਬ ਨੇ ਦਿੱਤੀ ਸੀ ਉਹ ਆਪਣੇ ਨਿੱਜੀ ਕਾਰਜਾਂ ਵਾਸਤੇ ਨੇ ਵਰਤ ਲਈ। ਫਿਰ ਜਦੋਂ ਭਾਈ ਦਗੋ ਜੀ ਦਿੱਲੀ ਢਾਲ ਪਰਨ ਜਾਂਦੇ ਸਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਦੁਬਾਰਾ ਫਿਰ ਮਿਲੇ। ਇਹ ਤਾਂ ਗੁਰੂ ਜੀ ਇੱਥੋਂ ਜਾਂਦੇ ਹੋਏ ਮਾਏ ਦੇ ਕੇ ਤਾਂ ਗੁਰੂ ਜੀ ਨੇ ਉਹਨਾਂ ਨੂੰ ਪੁੱਛਿਆ ਵੀ ਉਹ ਮਾਇਆ ਧਰਮਸ਼ਾਲਾ ਬਣਵਾਈ ਜਾਂ ਉਹ ਸੇਵਾ ਵਿੱਚ ਲਾਈ ਕਿ ਨਹੀਂ ਭਾਈ ਦਗੋ ਨੇ ਕਿਹਾ ਵੀ ਉਹ ਮੈਂ ਆਪਣੇ ਨਿੱਜੀ ਕਾਰਜਾਂ ਵਿੱਚ ਵਰਤ ਲਈ। ਤਾਂ ਗੁਰੂ ਜੀ ਨੇ ਕਿਹਾ ਫਿਰ ਉਹ ਤੇ ਤਮਾਕੂ ਦੀ ਵਰਤੋਂ ਨਹੀਂ ਕਰਨੀ। ਤਮਾਕੂ ਤੋਂ ਵਰਜਿਆ। ਤਾਂ ਇਸ ਤਰ੍ਹਾਂ ਭਾਈ ਦਗੂ ਨੇ ਗੁਰੂ ਜੀ ਦਾ ਵੀ ਹੁਕਮ ਨਾ ਮੰਨਿਆ ਜਦੋਂ ਗੁਰੂ ਜੀ ਦੁਬਾਰਾ ਫੇਰ ਇੱਥੇ ਆਏ ਸਤੰਬਰ ਵਿੱਚ 1665 ਸਤੰਬਰ ਵਿੱਚ ਦੂਸਰੀ ਵਾਰੀ ਆਏ ਉਸ ਟਾਈਮ ਜਦੋਂ ਗੁਰੂ ਜੀ ਦੀ ਉਹਨੇ ਹੁਕਮ ਦੀ ਵਗਿਆ ਕੀਤੀ ਪਾਲਣਾ ਨਾ ਕੀਤੀ ਤਾਂ ਗੁਰੂ ਜੀ ਨੇ ਸੁਤੇ ਸੁਭਾਵ ਨੂੰ ਬਚਨ ਕੀਤੇ ਵੀ ਭਾਈ ਦਗੋ ਤੇਰੇ ਘਰ ਲਿਟਣਗੇ ਗਦੋ ਜਿੱਤੇ ਕੂਆ ਨਾ ਚੱਕ ਉੱਥੇ ਘੁੰਗਿਆਕ ਸਮਾਂ ਪੈ ਕੇ ਉਹ ਗੁਰੂ ਜੀ ਦੇ ਬਚਨ ਪੂਰੇ ਹੋਏ ਉਸ ਤੋਂ ਬਾਅਦ ਸੰਗਤ ਵਿੱਚ ਗੁਰੂ ਜੀ ਦੇ ਨਾਲ ਭਾਈ ਆਨੰਦ ਲਾਲ ਜੀ ਉਹਨਾਂ ਦੇ ਪੁੱਤਰ ਆਏ ਭਾਈ ਰਾਮਦੇਵ ਜਿਨ੍ਹਾਂ ਨੇ ਸੰਗਤਾਂ ਦੇ ਪਾਣੀ ਦੀ ਜਲਦੀ ਬੜੀ ਸੇਵਾ ਕਰਦੇ ਰਹੇ ਲੰਗਰਾਂ ਵਾਸਤੇ ਅਤੇ ਰਸਤੇ ਵਿੱਚ ਮਿੱਟੀ ਘਟਾ ਜਾਦੇ ਹੋਣ ਕਰਕੇ ਪਾਣੀ ਦਾ ਛਿੜਕਾਅ ਕਰਦੇ ਰਹੇ ਤਾਂ ਗੁਰੂ ਜੀ ਨੇ ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਭਾਈ ਰਾਮਦੇਵ ਜੀ ਨੂੰ ਕਿਹਾ ਵੀ ਤੂੰ ਇਸ ਤਰ੍ਹਾਂ ਸੇਵਾ ਕੀਤੀ ਹੈ ਵੀ ਮੰਨੋ ਜਿਵੇਂ ਮੀਂਹ ਪਿਆ ਹੋਵੇ ਉਹਨਾਂ ਦਾ ਨਾਮ ਭਾਈ ਮੀਆਂ ਜੀ ਰੱਖਿਆ ਗੁਰੂ ਜੀ ਨੇ ਇਸੋ ਸੇਵਾ ਤੋਂ ਖੁਸ਼ ਹੋ ਕੇ ਤਾਂ ਭਾਈ ਮੀਆਂ ਜੀ ਨੂੰ ਗੁਰੂ ਜੀ ਨੇ ਇੱਥੇ ਇੱਕ ਨਗਾਰਾ ਇੱਕ ਗੁਰਦੁਆਰਾ ਸਾਹਿਬ ਜਿਵੇਂ ਨishan ਸਾਹਿਬ ਹੁੰਦਾ ਝੰਡਾ ਕੇਸਰੀ ਇੱਕ ਦੱਖਣੀ ਵੈਲ ਦੇ ਕੇ ਇਸ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਉਹਨਾਂ ਨੂੰ ਸੇਵਾ ਸੌਂਪੀ ਤਾਂ ਭਾਈ ਮੀਆਂ ਜੀ ਨੇ ਲੰਬੇ ਸਮੇਂ ਤੱਕ ਇਹ ਸੇਵਾ ਨਿਭਾਈ ਇੱਥੋਂ ਮਾਲਵਾ ਅਤੇ ਦੁਆਬਾ ਹੋਰ ਇਲਾਕਿਆਂ ਵਿੱਚ ਜਾ ਕੇ ਵੀ ਸੇਵਾ ਕਰਦੇ ਰਹੇ आनंदपुर सा माखोवाल 10वें पातशाह महाराज ਨੂੰ ਮਿਲੇ ਤਾਂ ਉੱਥੇ ਗੁਰੂ ਸਾਹਿਬ ਜੀ ਨੇ ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਦਸਮ ਪਤਸ਼ਾਹ ਮਹਾਰਾਜ ਨੇ ਆਪਣੇ ਦਸਤਾਰ ਦੇ ਨਾਲ ਅੱਧਾ ਦਸਤਾਰਾ ਤੇ ਨਾਲ ਉਹਨਾਂ ਨੂੰ ਇੱਕ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤੇ ਨਾਲ ਗੁਰੂ ਸਾਹਿਬ ਜੀ ਨੇ ਹੁਕਮ ਕੀਤਾ ਵੀ ਅੱਜ ਤੋਂ ਇਹਨਾਂ ਨੂੰ ਕੱਲਾ ਮੀਆਂ ਨਹੀਂ ਮੀਆਂ ਸਾਹਿਬ ਦਾ ਖਿਤਾਬ ਦਿੱਤਾ ਫਿਰ ਗੁਰੂ ਜੀ ਗੁਰੂ ਤੇਗ ਬਹਾਦਰ ਮਹਾਰਾਜ ਤੀਸਰੀ ਵਾਰ ਇਸ ਸਥਾਨ ਤੇ 1675 ਵਿੱਚ ਆਏ ਤਮਤਾਨ ਸਾਹਿਬ ਤਾਂ ਇਤਿਹਾਸ ਦੇ ਵਿੱਚ ਉਹ ਵੀ ਜਾਣਕਾਰੀ ਮਿਲਦੀ ਹੈ ਵੀ ਜਦੋਂ ਗੁਰੂ ਜੀ ਦੀ ਦਿੱਲੀ ਗ੍ਰਿਫਤਾਰੀ ਹੋਈ ਤਾਂ ਇਸ ਸਥਾਨ ਤੋਂ ਗੁਰੂ ਸਾਹਿਬ ਜੀ ਗਏ ਤਾਂ ਇਸ ਸਥਾਨ ਤੇ ਗੁਰੂ ਜੀ ਨੇ ਤਿੰਨ ਵਾਰ ਆਪਣੇ ਚਰਨ ਪਾਏ ਇਸ ਧਰਤੀ ਨੂੰ ਇਲਾਕੇ ਨੂੰ ਬਹੁਤ ਮਾਨ ਪ੍ਰਾਪਤ ਹੋਇਆ ਤੇ ਨਾਲ ਹੀ ਦਸਮ ਪਾਤਸ਼ਾਹ ਮਹਾਰਾਜ ਜੀ ਦਾ ਇੱਥੇ ਵਾਰ ਹੈ ਵੀ ਜਿਹੜੀ ਸੰਗਤ ਹਜੂਰ ਸਾਹਿਬ ਜਾਂਦੀ ਹੈ ਪਹਿਲਾਂ ਇਸ ਸਥਾਨ ਤੇ ਆ ਕੇ ਦਰਸ਼ਨ ਕਰਦੀ ਹੈ ਤਾਂ ਫੇਰ ਹਜੂਰ ਸਾਹਿਬ ਨਦੇੜ ਦੀ ਯਾਤਰਾ ਸ਼ੁਰੂ ਹੁੰਦੀ ਹੈ ਪੰਜਾਬ ਹਰਿਆਣੇ ਚ ਸਾਰੀਆਂ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਨੇ ਇਸ ਸਥਾਨ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਹੱਥਾਂ ਨੂੰ ਸਜੋਬਤ ਦਰਬਾਰ ਸਾਹਿਬ ਦੇ ਅੰਦਰ ਸ਼੍ਰੀ ਸਾਹਿਬ ਵੀ ਇੱਥੇ ਸੰਗਤਾਂ ਦੇ ਦਰਸ਼ਨਾਂ ਵਾਸਤੇ ਰੱਖੀ ਹੋਈ ਹੈ ਤੇ ਨਾਲ ਪ੍ਰਾਤਨ ਸਿੰਘਾਂ ਦੇ ਜੋ ਸ਼ਸਤਰ ਹਨ ਉਹ ਵੀ ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਦਰਬਾਰ ਸਾਹਿਬ ਸੰਗਤਾਂ ਦੇ ਦਰਸ਼ਨਾਂ ਵਾਸਤੇ ਰੱਖੇ ਹੋਏ ਹਨ ਤੇ ਬੱਬਾ ਜੀ ਇੱਕ ਕਹਿੰਦੇ ਵੀ ਇਸ ਪਿੰਡ ਦੇ ਵਿੱਚ ਇਸ ਜਗ੍ਹਾ ਤੇ ਦਹੀਂ ਨਹੀਂ ਜੰਮਦੀ। ਉਹ ਇਤਿਹਾਸ ਦੱਸੋਗੇ ਥੋੜਾ ਜਿਹਾ? ਉਹ ਇਤਿਹਾਸ ਇਸ ਤਰ੍ਹਾਂ ਦੀ ਵੀ ਨਾ ਹੀ ਕਦੇ ਗੁਰੂ ਸਾਹਿਬ ਜੀ ਦੇ ਹੁਕਮ ਦੀ ਕਿਸੇ ਨੇ ਉੱਗਿਆ ਕੀਤੀ ਹੈ ਵੀ ਇੱਥੇ ਸੰਗਤਾਂ ਨੇ ਨਾ ਕਦੇ ਦਹੀਂ ਜਮਾ ਕੇ ਦੇਖੀ ਹੈ। ਅੱਛਾ ਜੀ। ਤੇ ਨਾ ਹੀ ਨਹੀਂ ਉਹ ਕਦੇ ਵਰਤੀ ਜਾਂਦੀ ਹੈ। ਵੀ ਗੁਰੂ ਜੀ ਦੇ ਹੁਕਮ ਨੂੰ ਮੰਨਦੇ ਆ ਸਾਰੇ। ਅੱਛਾ। ਹਾਂ ਦੋ ਗੁਰਦੁਆਰਾ ਸਾਹਿਬ ਜਿਵੇਂ ਕਾਰਸ ਵਾਲਿਆਂ ਦਾ ਡੇਰਾ ਤੇ ਨਾਲ ਹੀ ਗੁਰਦੁਆਰਾ ਸਾਹਿਬ ਵੀ ਦਹੀਂ ਇੱਥੇ ਜਮਾਇ ਨਹੀਂ ਜਾਂਦਾ। ਠੀਕ ਹੈ ਜੀ। ਹਾਂਜੀ ਇਹ ਸ੍ਰੀ ਸਾਹਿਬ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਨੂੰ ਦੱਖਣ ਤੋਂ ਜਦੋਂ ਦਸ਼ਮ ਪਾਤਸ਼ਾਹ ਮਹਾਰਾਜ ਜੀ ਨੇ ਪੰਜਾਬ ਵੱਲ ਭੇਜਿਆ ਉਦੋਂ ਗੁਰੂ ਸਾਹਿਬ ਜੀ ਨੇ ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਦੇਖ ਕੇ ਭੇਜਿਆ ਸੀ ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ੍ਰੀ ਸਾਹਿਬ ਹੈ ਤੇ ਇਹ ਸ਼ਸਤਰ ਬਾਬਾ ਜੀ ਇਹ ਵੀ ਉਹ ਪ੍ਰਾਤਨ ਸਿੰਘਾਂ ਦੇ ਹੈ ਜੋ ਉਸ ਟਾਈਮ ਦੇ ਢਾਲਾਂ ਤੇ ਕਿਰਪਾਨਾਂ ਦੇ ਨਾਲ ਕੁਝ ਸ਼ਸਤਰ ਉਧਰ ਵੀ ਬੰਦੂਕਾਂ ਪੰਨਿਆਂ ਨੂੰ ਅੱਛਾ अच्छा बाबा जी ਜਿਹੜੀ ਇਹ ਬੰਦੂਖ ਹੈ ਇਹ ਵੀ ਗੁਰੂ ਸਾਹਿਬ ਦੀ ਹੈ ਨਹੀਂ ਇਹ ਪ੍ਰਾਤਨ ਸਿੰਘਾਂ ਦੇ ਸ਼ਸਤਰ ਆ ਜੀ ਸਾਰੇ اچھا ਪ੍ਰਾਤਨ ਦੇ اچھا ਕਿੰਨੇ ਕੁ ਪੁਰਾਣੇ ਹੋਣਗੇ ਜੀ ਇਹ ਦੇਖੋ ਜੀ ਜਦੋਂ ਗੁਰੂ ਸਾਹਿਬ ਇੱਥੇ ਆਏ ਉਦੋਂ ਪਹਿਲਾਂ ਇੱਥੇ ਕੋਈ ਪੋਰਾ ਸੀ ਪੋਰੇ ਦੇ ਵਿੱਚੋਂ ਇਹ ਸ਼ਸਤਰ ਮਿਲੇ ਆ ਸਾਰੇ ਪ੍ਰਾਤਨ ਦੇ ਸ਼ਸਤਰ ਮੰਨ ਲਓ ਜੀ ਠੀਕ ਹੈ ਜੀ ਤਾਂ ਸ਼ੁਕਰੀਆ ਬਾਬਾ ਜੀ ਬਹੁਤ-ਬਹੁਤ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਦੋਸਤੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਤੁਸੀਂ ਇੱਥੇ ਆਣਾ ਚਾਹੁੰਦੇ ਹੋ ਤਾਂ ਤਮਤਾਨ ਸਾਹਿਬ ਗੁਰੂਕਾਰ ਦਾ ਨਾਮ ਹੈ ਹਰਿਆਣੇ ਦੇ ਵਿੱਚ ਮਿਲਦੇ ਆ ਜੀ ਇੱਕ ਨਵੀਂ ਵੀਡੀਓ ਨਾਲ